ਸਵਾਗਤ ਹੈ ਜੀ hoshiarpurnews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ ਚੇਤਨ ਕਸ਼ਯਪ। ਤਾਂ ਅੱਜ ਸਵੇਰ ਤੋਂ ਲਗਾਤਾਰ ਹੁਸ਼ਿਆਰਪੁਰ ਦੇ ਵਿੱਚ ਹੋ ਰਹੀ ਤੇਜ਼ ਬਾਰਿਸ਼ ਤੋਂ ਬਾਅਦ ਇਹ ਹੁਸ਼ਿਆਰਪੁਰ ਦੇ ਲਗਭਗ ਸਾਰੇ ਚੋਆਂ ਦੇ ਵਿੱਚ ਜਿਹੜਾ ਪਾਣੀ ਹੈ ਇਸ ਵਕਤ ਉਫਾਨ ਤੇ ਹੈ। ਸਾਰੇ ਚੋਆਂ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ। ਚਾਹੇ ਹੁਸ਼ਿਆਰਪੁਰ ਦੇ ਭੰਗੀ ਚੋ ਦੀ ਗੱਲ ਕਰ ਲਈਏ, ਚਾਹੇ ਇਸ ਤੋਂ ਇਲਾਵਾ ਆਪਾਂ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡਾਂ ਚੋਂ ਲੰਘਦੇ ਚੋਆਂ ਦੀ ਗੱਲ ਕਰ ਲਈਏ। ਤਾਂ ਇਸ ਵਕਤ ਅਸੀਂ ਹੁਸ਼ਿਆਰਪੁਰ bajwara ਮਾਰਗ ਤੇ ਮੌਜੂਦ ਹਾਂ, ਜਿੱਥੇ ਕਿ ਇਹ radha swami ਸਤਸੰਗ ਭਵਨ ਮੌਜੂਦ ਹੈ। ਤਾਂ ਉਸ ਦੇ ਨਾਲ ਹੀ ਇਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਵੱਡਾ ਨਾਲਾ ਵਗਦਾ ਹੈ, ਤਾਂ ਨਾਲੇ ਦੇ ਵਿੱਚ ਵੀ ਪਾਣੀ ਹੈ ਜਿਹੜਾ ਉਹ ਕਾਫੀ ਜ਼ਿਆਦਾ ਜਿਹੜਾ ਉਹ ਵਹਿ ਰਿਹਾ ਹੈ। ਤਾਂ ਜਿਸ ਤੋਂ ਬਾਅਦ ਤਸਵੀਰਾਂ ਇੱਧਰਲੀਆਂ ਪਹਿਲਾਂ ਦਿਖਾ ਦਿਓ ਜੀ, ਜਿਸ ਤੋਂ ਬਾਅਦ ਡੇਰਾ ਬਿਆਸ ਦਾ ਜੋ ਸਤਸੰਗ ਘਰ ਹੈ, ਤਾਂ ਉਹਨਾਂ ਵੱਲੋਂ ਆਪਣੇ ਜਿਹੜੇ ਸਤਸੰਗ ਘਰ ਦਾ ਰਸਤਾ ਖੋਲ੍ਹ ਦਿੱਤਾ ਗਿਆ ਤਾਂ ਜੋ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਨਾ ਕਰਨਾ ਪਏ। ਤਾਂ ਲੋਕ ਇੱਧਰ ਦੀ ਹੋ ਕੇ ਗੁਜ਼ਰਦੇ ਨੇ। ਹਾਲਾਂਕਿ ਉਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਜਿਹੜੀਆਂ ਉਹ ਮੁੜ ਕੇ, ਜ਼ੂਮ ਕਰਕੇ ਦਿਖਾ ਦਿਓ ਜੀ, ਗੱਡੀਆਂ ਮੁੜ ਕੇ ਡੇਰੇ ਦੇ ਵਿੱਚੋਂ ਜਿਹੜੀਆਂ ਉਹ ਗੁਜ਼ਰ ਰਹੀਆਂ ਨੇ। ਤਾਂ ਇਹ ਵੀ ਇੱਕ ਕਾਬਿਲੇ ਤਾਰਫ ਕੰਮ ਹੈ ਜਿਹੜਾ ਇਹਨਾਂ ਵੱਲੋਂ ਕੀਤਾ ਗਿਆ। ਤਾਂ ਦੂਜੇ ਪਾਸੇ ਦੇਖੋ, ਲਗਾਤਾਰ ਲੋਕਾਂ ਨੂੰ ਇੱਕੋ ਗੱਲ ਸਮਝਾਈ ਜਾਂਦੀ ਹੈ ਕਿ ਜਦੋਂ ਤੇਜ਼ ਪਾਣੀ ਵਹਿੰਦਾ ਹੈ ਤਾਂ ਉਸ ਵਿੱਚੋਂ ਦੇਖੋ, ਜਾਂ ਤਾਂ ਰਸਤਾ ਨਾ ਹੋਵੇ ਫਿਰ ਤਾਂ ਆਪਾਂ ਗੱਲ ਮੰਨੀਏ ਵੀ, ਪਰੰਤੂ ਸਭ ਕੁਝ ਹੋਣ ਦੇ ਬਾਵਜੂਦ ਵੀ ਇਸ ਤਰ੍ਹਾਂ ਦੀਆਂ ਕੁਤਾਹੀਆਂ ਕਰਨੀਆਂ, ਇਸ ਤਰ੍ਹਾਂ ਦੀਆਂ ਬੇਵਕੂਫੀਆਂ ਕਰਨੀਆਂ, ਇਹ ਸਰਾਸਰ ਗਲਤ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਹੁਸ਼ਿਆਰਪੁਰ bajwara ਮਾਰਗ ਦੀਆਂ ਨੇ, bajwara ਰੋਡ ਦੀਆਂ ਨੇ, ਜਿੱਥੋਂ ਕਿ ਇੱਕ ਰੋਡ ਆ ਜਿਹੜਾ ਸਿੱਧਾ ਉਹ ਊਨੇ ਨੂੰ ਚਲੇ ਜਾਂਦਾ ਹੈ ਤੇ ਇੱਧਰ ਸੱਜੇ ਹੱਥ ਨੂੰ ਜਿੱਧਰ ਐਮਪੀ dr raj kumar chabewal ਦਾ ਘਰ ਵਾ, ਕੋਠੀ ਆ, ਉਧਰ ਨੂੰ ਗੁਜ਼ਰ ਜਾਂਦਾ ਹੈ। ਤਾਂ ਇਹ ਪਿੱਛਿਓਂ ਜਿਹੜਾ ਇੱਕ ਵੱਡਾ ਕਾਜ਼ਵਾ ਆਪਾਂ ਇਹਨੂੰ ਕਹਿ ਸਕਦੇ ਹਾਂ, ਮੈਂ ਨਾਲਾ ਕਹਿ ਤਾ ਸ਼ੁਰੂਆਤ ਦੇ ਵਿੱਚ, ਕਾਜ਼ਵਾ ਆਪਾਂ ਇਹਨੂੰ ਕਹਿ ਸਕਦੇ ਕਿ ਛੋਟਾ ਕਾਜ਼ਵਾ ਹੈ। ਤੇ ਪਾਣੀ ਦੀ ਇੱਥੇ ਸਪੀਡ ਹੈ ਜਿਹੜੀ ਉਹ ਕਾਫੀ ਤੇਜ਼ ਹੈ। ਹਾਲਾਂਕਿ ਗੱਡੀਆਂ, ਟਰੈਕਟਰ ਤਾਂ ਲੰਘ ਰਹੇ ਨੇ, ਪਰੰਤੂ ਦੋ ਪਹੀਆ ਵਾਹਨਾਂ ਲਈ ਇਹ ਕਾਫੀ ਜ਼ਿਆਦਾ ਰਿਸਕੀ ਜ਼ੋਨ ਹੈ ਦੋ ਪਹੀਆ ਵਾਹਨਾਂ ਦੇ ਲਈ, ਕਿਉਂਕਿ ਕਈ ਤਰ੍ਹਾਂ ਦੀਆਂ ਜਿਹੜੀਆਂ ਤਰਾਸਦੀਆਂ ਜਾਂ ਘਟਨਾਵਾਂ ਉਹ ਵਾਪਰ ਚੁੱਕੀਆਂ ਨੇ। ਇਹ ਲੋਕਾਂ ਦੇ ਜਿਹੜੇ ਉਹ ਸਕੂਟਰ, ਮੋਟਰਸਾਈਕਲ ਤੇਜ਼ ਪਾਣੀ ਦੇ ਵਹਾਅ ਦੇ ਵਿੱਚ ਵਹਿ ਚੁੱਕੇ ਨੇ। ਇੱਥੋਂ ਤੱਕ ਕਿ ਥਾਰਾਂ, ਟਰੱਕ, ਜਿਹੜੀਆਂ ਬੱਸਾਂ ਤੱਕ ਇਹਨਾਂ ਗੱਡੀਆਂ ਦੇ ਵਿੱਚ ਫਸ ਚੁੱਕੀਆਂ ਨੇ। ਤਾਂ ਇਹ ਵੀ ਹੁਣ ਤੁਸੀਂ ਦੂਜੇ ਪਾਸੇ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਦੋ ਪਹੀਆ ਵਾਹਨਾਂ ਨੂੰ ਜਿਹੜਾ ਉਹ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਹਾਲਾਂਕਿ ਆਪਾਂ ਦੱਸ ਦੇਣਾ ਚਾਹੁੰਦੇ ਹਾਂ ਕਿ radha swami ਸਤਸੰਗ ਘਰ ਆ ਜਿਹੜਾ, ਇੱਥੋਂ ਜਿਹੜਾ ਰੋਡ ਉਹਨਾਂ ਵੱਲੋਂ ਖੋਲ੍ਹਿਆ ਹੋਇਆ। ਤਾਂ ਉਹ ਦੇਖ ਸਕਦੇ ਹੋ ਤੁਸੀਂ ਇੱਕ ਛੋਟਾ ਜਿਹਾ ਪੁਲ ਨੁਮਾ ਜਿਹੜੀ ਉਹ ਸੜਕ ਇਹਨਾਂ ਵੱਲੋਂ ਬਣਾਈ ਗਈ ਹੈ। ਤਾਂ ਉਸ ਥਾਂ ਤੋਂ ਹੋ ਕੇ ਲੋਕ ਆ ਜਿਹੜੇ ਉਹ ਗੁਜ਼ਰਦੇ ਨੇ। ਤਾਂ ਲੋਕਾਂ ਨੂੰ ਅੰਤ ਦੇ ਵਿੱਚ ਅਸੀਂ ਇਹੀ ਅਪੀਲ ਕਰਨਾ ਚਾਹਾਂਗੇ, ਇਹੀ ਬੇਨਤੀ ਕਰਨਾ ਚਾਹਾਂਗੇ ਕਿ ਭਾਈ ਆਪਣੀ ਜਾਨ ਨੂੰ ਹੈ ਜਿਹੜਾ ਉਹ ਜ਼ੋਖਮ ਦੇ ਵਿੱਚ ਨਾ ਪਾਓ, ਕਿਉਂਕਿ ਹੁਣ ਵੀ ਹੁਸ਼ਿਆਰਪੁਰ ਦੇ ਵਿੱਚ ਜਾਂ ਪੰਜਾਬ ਦੇ ਤੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਉਹ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਭਾਰੀ ਮੀਂਹ ਨੂੰ ਲੈ ਕੇ। ਤਾਂ ਜੇਕਰ ਕਿਸੇ ਥਾਂ ਤੇ ਵੱਡੀ ਮਾਤਰਾ ਦੇ ਵਿੱਚ, ਭਾਰੀ ਮਾਤਰਾ ਦੇ ਵਿੱਚ ਪਾਣੀ ਦਾ ਤੇਜ਼ ਵਹਾਅ, ਤਾਂ ਉੱਥੋਂ ਲੰਘਣ ਤੋਂ ਗੁਰੇਜ਼ ਕੀਤਾ ਜਾਵੇ, ਕਿਉਂਕਿ ਜਾਨ ਹੈ ਤਾਂ ਜਹਾਨ ਹੈ। ਇਸ ਤੋਂ ਪਹਿਲਾਂ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਉਹ ਵਾਪਰ ਚੁੱਕੀਆਂ ਨੇ। ਜਿਵੇਂ ਕਿ ਹੁਣ ਤੁਸੀਂ ਵੇਖ ਸਕਦੇ ਹੋ ਕਿ ਮੋਟਰਸਾਈਕਲ ਇਹ ਲੰਘ ਰਿਹਾ, ਪਰੰਤੂ ਡੋਲਦਾ ਮੋਟਰਸਾਈਕਲ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਉਹ ਕੁਤਾਹੀਆਂ ਜਾਂ ਬੇਵਕੂਫੀਆਂ ਕਰਨ ਤੋਂ ਜਿਹੜਾ ਉਹ ਇਹ ਗੁਰੇਜ਼ ਕੀਤਾ ਜਾਵੇ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpurnews ਦੇ ਨਾਲ।
Inspiring innovation, GNA University.